ਅੱਜ ਮੰਗਲਵਾਰ ਹੈ, ਵਰ੍ਹਾ ਹੈ 2024, ਮਹੀਨਾ ਹੈ ਸਤੰਬਰ ਤੇ ਤਾਰੀਖ ਹੈ 3। ਅੱਜ ਦਾ ਦਿਨ ਇਤਿਹਾਸ ਦੇ ਵਿੱਚ ਗੂੜ੍ਹਾ ਉਕਰਿਆ ਹੋਇਆ ਹੈ। ਅੱਜ ਦਾ ਦਿਨ ਸਿੱਖ ਇਤਿਹਾਸ ਦੇ ਵਿੱਚ ਵੀ ਮਹੱਤਵਪੂਰਨ ਥਾਂ ਰੱਖਦਾ ਹੈ ਅਤੇ ਇਹ ਦਿਨ ਇਤਿਹਾਸ ਦੇ ਵਿੱਚ ਆਪਣੀ ਇੱਕ ਵਿਲੱਖਣ ਥਾਂ ਰੱਖਦਾ ਹੈ। ਆਓ ਜਾਣੀਏ ਅੱਜ ਦਾ ਇਤਿਹਾਸ। ਅੱਜ ਦੇ ਦਿਨ 1708 ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਬੰਦਾ ਸਿੰਘ ਬਹਾਦਰ ਦੇ ਨਾਲ ਮੇਲ ਹੋਇਆ ਸੀ। ਬੰਦਾ ਸਿੰਘ ਬਹਾਦਰ ਸਿੱਖ ਇਤਿਹਾਸ ਦਾ ਇੱਕ ਧਰਮਵੀਰ ਯੋਧਾ, ਜਿਸ ਦਾ ਜਨਮ ਪੁੰਛ ਖੇਤਰ ਦੇ ਰਾਜੌਰੀ ਕਸਬੇ ਦੇ ਨੇੜਲੇ ਪਿੰਡ ਤੱਛਲ ਦੇ ਵਿੱਚ ਰਘੁਦੇਵ ਨਾਂ ਦੇ ਕਿਸਾਨ ਰਾਜਪੂਤ ਦੇ ਘਰ 27 ਅਕਤੂਬਰ 1670 ਨੂੰ ਹੋਇਆ। ਬੰਦਾ ਬਹਾਦਰ ਦਾ ਨਾਂ ਲਛਮਣ ਦੇਵ ਰੱਖਿਆ ਗਿਆ ਸੀ। ਆਪ ਨੂੰ ਸ਼ਸਤਰ ਵਿੱਦਿਆ ਅਤੇ ਸ਼ਿਕਾਰ ਖੇਡਣ ਦਾ ਬਹੁਤ ਸ਼ੌਕ ਸੀ। ਆਪ ਇੱਕ ਵੈਸ਼ਨਵ ਸਾਧ ਜਾਨਕੀ ਪ੍ਰਸਾਦ ਦੀ ਸ਼ਰਨ ਚਲੇ ਗਏ। ਸਾਧ ਨੇ ਆਪ ਜੀ ਨੂੰ ਮਾਧੋ ਦਾਸ ਦਾ ਨਵਾਂ ਨਾਮ ਦੇ ਦਿੱਤਾ। ਜੰਤਰ ਮੰਤਰ ਅਤੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਦਾ ਅਭਿਆਸ ਕਰਦੇ ਹੋਏ ਆਪ ਨੰਦੇੜ ਦੇ ਗੋਦਾਵਰੀ ਨਦੀ ਦੇ ਖੱਬੇ ਕਿਨਾਰੇ ਪੁੱਜੇ, ਜਿੱਥੇ ਆਪ ਨੇ ਆਪਣਾ ਮੱਠ ਕਾਇਮ ਕੀਤਾ। ਇੱਥੇ ਹੀ ਸੰਨ 1708 ਦੇ ਵਿੱਚ ਆਪ ਜੀ ਦੀ ਮੁਲਾਕਾਤ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੋਈ, ਜਦੋਂ ਸਤਿਗੁਰੂ ਜੀ ਨੰਦੇੜ ਤੋਂ 3 ਸਤੰਬਰ 1708 ਨੂੰ ਆਪ ਜੀ ਦੇ ਮੱਠ ਵਿਖੇ ਪੁੱਜੇ। ਜਦੋਂ ਸੰਨ 1708 ਨੂੰ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਪਹੁੰਚੇ ਤਾਂ 3 ਸਤੰਬਰ ਨੂੰ ਬੰਦਾ ਸਿੰਘ ਬਹਾਦਰ ਦੇ ਮੱਠ ਵਿੱਚ ਗਏ ਤਾਂ ਉਹਨਾਂ ਦੀ ਸ਼ਖਸੀਅਤ ਤੋਂ ਮਾਧੋ ਦਾਸ ਬਹੁਤ ਪ੍ਰਭਾਵਿਤ ਹੋਇਆ ਅਤੇ ਆਪਣੇ ਆਪ ਨੂੰ ਗੁਰੂ ਜੀ ਦਾ ਬੰਦਾ ਦੱਸਿਆ। ਆਪਣੀ ਸੁਰਤਾਈ ਕਰਕੇ ਇਤਿਹਾਸ ਦੇ ਵਿੱਚ ਬੰਦਾ ਸਿੰਘ ਬਹਾਦਰ ਦੇ ਨਾਂ ਨਾਲ ਤੁਸੀਂ ਪ੍ਰਸਿੱਧ ਹੋਏ, ਪਰ ਗੁਰੂ ਗੋਬਿੰਦ ਸਿੰਘ ਨੇ ਆਪ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ ਅਤੇ ਗੁਰਬਖਸ਼ ਸਿੰਘ ਨਾਂ ਰੱਖਿਆ। ਗੁਰੂ ਜੀ ਨੇ ਆਪ ਨੂੰ ਥਾਪੀ ਦੇ ਕੇ ਪੰਜਾਬ ਵੱਲ ਤੋਰਿਆ ਤਾਂ ਜੋ ਪਾਪੀ ਜ਼ਾਲਮਾਂ ਨੂੰ ਸਜ਼ਾ ਦਿੱਤੀ ਜਾ ਸਕੇ। ਗੁਰੂ ਜੀ ਨੇ ਇੱਕ ਨਗਾਰਾ, ਇੱਕ ਨਿਸ਼ਾਨ ਅਤੇ ਆਪਣੇ ਭੱਥੇ ਵਿੱਚੋਂ ਪੰਜ ਤੀਰ ਦਿੱਤੇ ਅਤੇ ਪੰਜ ਪਿਆਰਿਆਂ ਵਜੋਂ ਪੰਜ ਸਿੰਘਾਂ ਸਮੇਤ 20 ਸਿੰਘ ਸਹਾਇਤਾ ਦੇ ਲਈ ਵੀ ਨਾਲ ਤੋਰੇ। ਕੁਝ ਉਪਦੇਸ਼ ਦੇਣ ਤੋਂ ਇਲਾਵਾ ਗੁਰੂ ਜੀ ਨੇ ਇਹ ਵੀ ਤਾਕੀਦ ਕੀਤੀ ਕਿ ਉਹ ਆਪਣੇ ਆਪ ਨੂੰ ਕਦੇ ਵੀ ਗੁਰੂ ਨਾ ਮੰਨਣ। ਵਾਈਕਿੰਗ 2 ਸਤੰਬਰ 1976 ਦੇ ਵਿੱਚ ਅੱਜ ਦੇ ਹੀ ਦਿਨ ਮੰਗਲ ਗ੍ਰਹਿ ਤੇ ਉਤਰਿਆ।
ਵਾਈਕਿੰਗ 1 ਦੁਆਰਾ ਮੰਗਲ ਤੇ ਪਹਿਲੇ ਸਫਲ ਪੁਲਾੜ ਯਾਨ ਦੇ ਉਤਰਨ ਤੋਂ ਤੁਰੰਤ ਬਾਅਦ, ਅਤੇ ਇਹ ਮੰਗਲ ਗ੍ਰਹਿ ਦੀ ਜਾਂਚ ਕਰਨ ਤੇ ਜੀਵਨ ਦੇ ਸੰਕੇਤਾਂ ਦੀ ਖੋਜ ਕਰਨ ਦੇ ਲਈ ਨਾਸਾ ਦੇ ਸ਼ੁਰੂਆਤੀ ਦੋ ਭਾਗ ਮਿਸ਼ਨ ਦਾ ਹਿੱਸਾ ਸੀ। ਹਾਲਾਂਕਿ ਕਿਸੇ ਵੀ ਪੁਲਾੜ ਯਾਨ ਨੂੰ ਜੀਵਨ ਦੇ ਸੰਕੇਤ ਨਹੀਂ ਮਿਲੇ। ਉਹਨਾਂ ਨੇ ਧਰਤੀ ਤੇ ਜੀਵਨ ਦੇ ਲਈ ਜ਼ਰੂਰੀ ਸਾਰੇ ਤੱਤ ਲੱਭੇ: ਕਾਰਬਨ, ਨਾਈਟ੍ਰੋਜਨ, ਹਾਈਡਰੋਜਨ, ਆਕਸੀਜਨ ਅਤੇ ਫਾਸਫੋਰਸ। ਵਾਈਕਿੰਗ 2 ਮਿਸ਼ਨ ਦੇ ਵਿੱਚ ਇੱਕ ਲੈਂਡਰ ਅਤੇ ਇੱਕ ਆਰਬਿਟਰ ਸ਼ਾਮਲ ਸਨ, ਜਿਸ ਨੂੰ ਉੱਚ ਰੈਜ਼ੋਲੂਸ਼ਨ ਵਾਲੀ ਤਸਵੀਰਾਂ ਲੈਣ ਤੇ ਮੰਗਲ ਗ੍ਰਹਿ ਦੀ ਸਤਹ ਤੇ ਵਾਯੂਮੰਡਲ ਦਾ ਅਧਿਐਨ ਕਰਨ ਦੇ ਲਈ ਡਿਜ਼ਾਈਨ ਕੀਤਾ ਗਿਆ ਸੀ। ਵਾਈਕਿੰਗ 1 ਅਤੇ 2 ਦੋਵਾਂ ਲੈਂਡਰਾਂ ਨੂੰ ਆਪਣੇ ਚੱਕਰ ਲਗਾਉਣ ਵਾਲੇ ਹਮਰੁਤਬਾ ਤੋਂ ਬਹੁਤ ਫਾਇਦਾ ਹੋਇਆ, ਜਿਨ੍ਹਾਂ ਨੇ ਤਸਵੀਰਾਂ ਖਿੱਚੀਆਂ, ਜਿਨ੍ਹਾਂ ਨੇ ਮਿਸ਼ਨ ਕੰਟਰੋਲਰਾਂ ਨੂੰ ਲੈਂਡਰਾਂ ਨੂੰ ਸੁਰੱਖਿਅਤ ਲੈਂਡਿੰਗ ਸਾਈਟਾਂ ਵੱਲ ਸੇਧ ਦੇਣ ਦੇ ਵਿੱਚ ਵੀ ਮਦਦ ਕੀਤੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.